ਅੱਜ ਜੀ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈਗੀ ਐ ਤੇ ਇੱਕ ਇਹਦੇ ਵਿੱਚ ਨਾਕਾਬੰਦੀ ਦੇ ਵਿੱਚ ਇੱਕ ਐਸਪੀ ਸਾਹਿਬਾਨ ਛੇ ਡੀਐਸਪੀ ਸਾਹਿਬਾਨ ਤੇ 200 ਦੀ ਫੋਰਸ ਹੈਗੀ ਐ ਇਹਦੇ ਵਿੱਚ ਅਸੀਂ ਪੂਰਾ 5 ਤੋਂ ਲੈ ਕੇ 9 ਵਜੇ ਤੱਕ ਇਹ ਦਿਨ ਦੇ ਵਿੱਚ ਚੈਕਿੰਗ ਕਰ ਰਹੇ ਹਾਂ ਤੇ ਮੈਂ ਇੱਕ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਵੀ ਹੋ ਕੇ ਆਇਆ ਹਾਂ ਉੱਥੇ ਵੀ ਅਸੀਂ ਸਿੱਟੀ ਸਨ ਲੀਕ ਕੀਤੀ ਹੋਈ ਐ ਤੇ ਜਿਹੜੀ ਫੋਰਸ ਲੱਗੀ ਹੋਈ ਐ ਉਹਨਾਂ ਨੂੰ ਅਸੀਂ ਹਦਾਇਤ ਕੀਤੀ ਐ ਕਿ ਜਿਹੜੇ ਟੂ व्हीਲਰਸ ਹੈਗੇ ਐ ਇਹਨਾਂ ਨੇ ਕੋਈ ਮੂਹ ਬੰਨੇ ਹੋਇਆ ਤੇ ਉਹਨਾਂ ਦੀ ਚੈੱਕ ਕਰਤੀ ਜAVE ਉਹ ਵੀ ਹੈਗਾ ਜੇ ਕੁਝ ਗਲਤ ਪਾਇਆ ਜਾਂਦਾ ਤਾਂ ਕਾਰਵਾਈ ਕੀਤੀ ਜਾਵੇ ਅਦਰਵਾਈਜ਼ ਕੋਈ ਕਾਰਵਾਈ ਨਹੀਂ ਕੀਤੀ ਜਾਵੇ ਜੀ ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈਗਾ ਆ ਕਾਫੀ ਸਾਨੂੰ ਰੂਟੀਨ ਨਾਕਾਬੰਦੀ ਦੌਰਾਨ ਹੀ ਜਿਹੜਾ ਹੈਗਾ ਰਿਕਵਰੀ ਹੋਈ ਹੈ ਉਹਦੇ ਵਿੱਚ ਵੈਪਨ ਵੀ ਹੈਗੇ ਨੇ ਤੇ ਸਾਨੂੰ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਦੂਸਰਾ ਇੱਕ ਪਬਲਿਕ ਦੇ ਵਿੱਚ ਜਿਹੜਾ ਹੈਗਾ ਕੰਫੀਡੈਂਸੀ ਆ ਰਿਹਾ ਹੈਗਾ ਪਬਲਿਕ ਸਾਨੂੰ ਆਪ ਆ ਕੇ ਮਿਲਦੀ ਹੈ ਜੀ ਜਿਹੜਾ ਇਹ ਇਵਨਿੰਗ ਦੇ ਵਿੱਚ ਇੱਥੇ ਸ਼ੋਅ ਹੋ ਰਿਹਾ ਹੈਗਾ ਉਹ ਦਾਵਲ ਨੂੰ ਬੜਾ ਅੱਛਾ ਲੱਗ ਰਿਹਾ ਹੈ। ਅ ਸੀ ਜੀ ਆਹ ਪਬਲਿਕ ਨੂੰ ਇਹ ਹੀ ਕਹਿਣਾ ਚਾਹਾਂਗੇ ਕਿ ਜਿਹੜਾ ਪੁਲਿਸ ਦਾ ਸਹਿਯੋਗ ਦੋ ਤੇਰੀ ਇਹ ਪੁਲਿਸ ਸਰਕਾਰ ਦੇ ਉੱਤੇ ਖੜੀ ਹੈ ਜੀ ਆ ਜਿਹੜੀ ਚੈਕਿੰਗ ਹੋ ਰਹੀ ਹੈ ਘੋਟੇ ਲਈ ਹੈ ਤੇ ਜੇ ਹੋਰ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਆ ਕਿ ਜੇ ਕੋਈ ਇਲੈਗਲ ਐਕਟੀਵਿਟੀ ਕਰਦਾ ਹੈਗਾ ਜਾਂ ਕੋਈ ਹੋਰ ਸ਼ਰਾਰਤੀ ਅੰਸਰ ਤਾਂ ਉਹਦੇ ਬਾਰੇ ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿਓ। ਦੇਖੋ ਜੀ ਅ ਅ ਪੰਜਾਬ ਸਰਕਾਰ ਦੇ ਵੱਲੋਂ ਤੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੈਲਪਲਾਈਨ ਨੰਬਰ ਜਾਰੀ ਕੀਤਾ ਗਿਆ ਹੈਗਾ। ਉਹ ਹੈਲਪਲਾਈਨ ਤੇ ਨੰਬਰ ਤੇ ਜੇ ਕੋਈ ਸਾਨੂੰ ਇਨਫੋਰਮੇਸ਼ਨ ਦੰਦਾ ਗੈਂਗਸਟਰਸ ਬਾਰੇ ਤਾਂ ਅਸੀਂ ਉਹਦੀ ਜਾਣਕਾਰੀ ਗੁਪਤ ਵੀ ਰੱਖਾਂਗੇ ਮੈਂ ਤੁਹਾਨੂੰ ਵੀ ਜਿਹੜਾ ਹੈਗਾ ਪਬਲਿਕ ਨੂੰ ਤੁਹਾਡੇ ذریعے ਜਿਹੜਾ ਹੈਗਾ ਉਹ ਮੈਂ ਜਾਣਕਾਰੀ ਦੇ ਦਿੰਨਾ 9394693946 ਇਹ ਹੈਲਪਲਾਈਨ ਨੰਬਰ ਹੈ ਇਸ ਤੇ ਕੋਈ ਵੀ ਇਨਫੋਰਮੇਸ਼ਨ ਦੰਦਾ ਹੈਗਾ ਉਹਦੀ ਜਾਣਕਾਰੀ ਅਸੀਂ ਬਿਲਕੁਲ ਗੁਪਤ ਰੱਖਾਂਗੇ ਆ ਬਿਲਕੁਲ ਜੀ ਜੇ ਸਾਨੂੰ ਉਹਦਾ ਰਿਜ਼ਲਟ ਮਿਲਦਾ ਹੈਗਾ ਕੋਈ ਜਿਹੜਾ ਗੈਂਗਸਟਰ ਜਾਂ ਕੋਈ ਦੋਸ਼ੀ ਹੈ ਜੋ ਫੜਾਇਆ ਜਾਂਦਾ ਉਹਨਾਂ ਨੂੰ ਰਿਵਾਰਡ ਵੀ ਦਿੱਤੇ ਜਾਂਦੇ ਇੱਕ ਮੈਂ ਜੀ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਇਹ ਕੋਈ ਫੇਕ ਇਨਫੋਰਮੇਸ਼ਨ ਵहां ਜਿਹੜੀਆਂ ਸੋਸ਼ਲ ਮੀਡੀਆ ਤੇ ਫਲਾਈਆਂ ਜਾ ਰਹੀਆਂ ਨੇ ਕਿ ਜਿਹੜੀ ਪੰਜਾਬ ਪੁਲਿਸ ਹੈਗਾ ਉਹ ਬਦੀ ਕੀ ਕਰੇਗੀ ਤਾਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਜੇ ਕੋਈ ਇਸ ਤਰ੍ਹਾਂ ਦੀ ਫੇਕ ਇਨਫੋਰਮੇਸ਼ਨ ਜਾਂ ਮਿਸ ਇਨਫੋਰਮੇਸ਼ਨ ਫੈਲਾਉਂਦਾ ਹੈਗਾ ਸੋਸ਼ਲ ਮੀਡੀਆ ਤੇ ਤਾਂ ਉਹਦੇ ਖਿਲਾਫ ਸਖ਼ਤ ਕਾਰਵਾਈ ਵੀ ਕਰਾਂਗੇ ਤਾਂ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਜੋ ਕੋਈ ਕ੍ਰਾਈਮ ਕਰਦਾ ਹੈ ਕਿ ਕਾਨੂੰਨ ਦੇ ਧਾਰੇ ਦੇ ਵਿੱਚ ਰਹਿ ਕੇ ਜਿਹੜਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਤੇ ਜੋ ਦੋਸ਼ੀ-ਨੋਸ਼ੀ ਪੜਦੇ ਆ ਉਹਦੇ ਵੀ ਰਾਈਟ ਹੈਗੇ ਆ ਤਾਂ ਉਹ ਵੀ ਉਹਦੇ ਰਾਈਟ ਜਿਹੜੇ ਆਗੇ